Shiromani Akali Dal ਦੇ ਰਾਜ ਆਉਣ ਤੇ ਇੱਕ Gangster ਨਹੀਂ ਰਹੂਗਾ ਪੰਜਾਬ 'ਚ, ਮੈਂ ਤੁਹਾਨੂੰ ਅੱਜ ਦੱਸਦਾ। ਨਾ ਉਹਨਾਂ ਦੇ ਸਮਰਥਕ ਰਹਿਣਗੇ।
ਇਸ ਦਾਅਵੇ ਨਾਲ ਸੁਖਬੀਰ ਬਾਦਲ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉਹ ਅਕਾਲੀ ਦਲ ਦੇ ਹੱਕ ਵਿੱਚ ਭੁਗਤਣ। ਸੁਖਬੀਰ ਬਾਦਲ ਨੇ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ, ਇਲਜ਼ਾਮ ਲਾਇਆ ਕਿ ਬੇਖੌਫ Gangster ਫਿਰੌਤੀਆਂ ਮੰਗ ਰਹੇ ਨੇ। ਅਕਾਲੀ ਦਲ ਦੇ ਪ੍ਰਧਾਨ ਨੇ ਇਹ ਵੀ ਕਿਹਾ ਕਿ ਨਸ਼ਾ ਪਹਿਲਾਂ ਨਾਲੋਂ ਵੱਧ ਗਿਆ ਹੈ।
ਜੋ ਹਾਲਾਤ ਪੰਜਾਬ ਦੇ ਅੱਜ ਹੈ, ਅੱਜ Gangster ਪੰਜਾਬ 'ਚ ਰਾਜ ਕਰ ਰਿਹਾ, ਲੁੱਟ ਖੋਹਾਂ ਹੋਈਆਂ, ਡਕੈਤੀਆਂ, ਮੈਨੂੰ ਲੱਗਦਾ ਅੱਧੇ ਲੁਧਿਆਣੇ ਨੇ ਫਿਰੌਤੀਆਂ ਦਿੱਤੀਆਂ, ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਅ ਕਰੂੰਗਾ, ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਆਉਣ ਤੇ ਇੱਕ Gangster ਨਹੀਂ ਰਹੂਗਾ ਪੰਜਾਬ 'ਚ, ਮੈਂ ਤੁਹਾਨੂੰ ਅੱਜ ਦੱਸਦਾ। ਨਾ ਉਹਨਾਂ ਦੇ ਸਮਰਥਕ ਰਹਿਣਗੇ। ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ। ਨਾਲੇ ਨਸ਼ੇ ਖਤਮ ਕਰਨੇ, ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ 1 ਪ੍ਰਾਇੋਰਟੀ। ਦੇਖੋ, ਪੰਜਾਬ ਬਹੁਤ ਪਿੱਛੇ ਚਲਾ ਗਿਆ। ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਾਜ। ਤੁਸੀਂ ਸਾਰੇ ਲੁਧਿਆਣੇ ਵਾਲਾ ਮੀਡੀਆ ਇੱਥੇ ਬੈਠਾ ਹੈ, ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ, ਭਾਵੇਂ ਕੋਈ ਓਵਰਬ੍ਰਿਜ ਬਣਿਆ, ਭਾਵੇਂ ਕੋਈ ਸੜਕਾਂ ਬਣੀਆਂ, ਭਾਵੇਂ ਸੀਵਰੇਜ ਪਿਆ, ਭਾਵੇਂ ਬਿਊਟੀਫਿਕੇਸ਼ਨ ਹੋਈ ਹੈ, ਇੱਕ ਇੱਕ ਚੀਜ਼ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਹੈ। ਇੱਕ ਵੀ 10 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਰਿਹਾ, 8 3 ਸਾਲ ਠੱਗਾਂ ਦਾ ਰਾਜ ਹੈ, ਝਾੜੂ ਵਾਲਿਆਂ ਦਾ। ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇੱਟ ਲਾਈ ਹੋਏ? ਲਾਉਣੇ ਕੀ ਸੀ, ਬਰਬਾਦ ਕਰਤਾ ਪੰਜਾਬ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ, ਜੇ ਆਪਾਂ ਨਾ ਇਕੱਠੇ ਹੋਏ, ਨਾ ਆਪਣੀ ਪਾਰਟੀ ਨੂੰ ਤਗੜਾ ਕੀਤਾ, ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਆਪਾਂ ਕੀ ਦੇਵਾਂਗੇ? ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ, ਠੱਗੀ ਮਾਰ ਲੈਂਦੇ ਐ, ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ।